ਭਾਜਪਾ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਹਰਿਆਣਾ ਸਰਕਾਰ ਮੁਰਦਾਬਾਦ! ਹਰਿਆਣਾ ਪ੍ਰਸ਼ਾਸਨ ਮੁਰਦਾਬਾਦ! ਹਰਿਆਣਾ ਪ੍ਰਸ਼ਾਸਨ ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਹਰਿਆਣਾ ਸਰਕਾਰ ਮੁਰਦਾਬਾਦ! ਹਰਿਆਣਾ ਸਰਕਾਰ ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ।
ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਰਣਜੀਤ ਸਿੰਘ ਬਾਗ ਰੋਪੜ ਵਿਖੇ ਮੌਜੂਦ ਹਾਂ, ਜਿੱਥੇ ਅੱਜ ਕਿਸਾਨ ਜਥੇਬੰਦੀਆਂ ਨੇ ਇਕੱਠ ਕੀਤਾ ਹੋਇਆ ਹੈ। ਇਕੱਠ ਕਰਨ ਦਾ ਜਿਹੜਾ ਮੁੱਖ ਮਕਸਦ ਹੈਗਾ ਕਿ ਜੋ ਕਿਸਾਨੀ ਅੰਦੋਲਨ ਦੇ ਸ਼ੰਭੂ ਬਾਰਡਰ ਦੇ ਉੱਤੇ ਜੋ ਅੰਦੋਲਨ ਦੇ ਵਿੱਚ ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਸੀਗੀਆਂ ਕਿਸਾਨਾਂ ਦੇ ਉੱਤੇ, ਉਹਨਾਂ ਅਫਸਰਾਂ ਨੂੰ ਜਿਹੜਾ ਸਨਮਾਨਿਤ ਕਰਨ ਜਾ ਰਹੀ ਹੈ ਜਿਹੜੀ ਬੀਜੇਪੀ ਸਰਕਾਰ, ਜਿਸ ਨੂੰ ਲੈ ਕੇ ਅੱਜ ਇੱਥੇ ਇੱਕ ਵਿਸ਼ੇ ਵੱਡਾ ਇਕੱਠ ਜਿਹੜਾ ਕਿਸਾਨਾਂ ਦਾ ਕੀਤਾ ਜਾ ਰਿਹਾ ਹੈ, ਜਿਸ ਵਿੱਚ ਅੱਜ ਕਿਸਾਨਾਂ ਨੇ ਉਹ ਜਿਹੜੇ ਬੰਬ ਜਿਹੜੇ ਉੱਥੇ ਚਲਾਏ ਗਏ ਸੀਗੇ ਕਿਸਾਨੀ ਅੰਦੋਲਨ ਦੇ ਦੌਰਾਨ, ਉਹ ਸਾਰੇ ਮੌਜੂਦ ਸੀ ਤੇ ਉਹਨਾਂ ਨੂੰ ਦਿਖਾਇਆ ਗਿਆ ਸੀ, ਜਿਨ੍ਹਾਂ ਦੇ ਨਾਲ ਕਿਸਾਨਾਂ ਦੇ ਉੱਤੇ ਜਿਹੜਾ ਤਸ਼ੱਦਦ ਢਾਇਆ ਗਿਆ ਸੀਗਾ। ਪਰ ਲੇਕਿਨ ਅੱਜ ਇੱਕ ਪੁਤਲਾ ਫੂਕਣ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ ਕਿ ਪੁਤਲਾ ਫੂਕਿਆ ਜਾਵੇਗਾ ਮੋਦੀ ਸਰਕਾਰ ਦਾ, ਤਾਂ ਕਿ ਜਿਹੜਾ ਉਹਨਾਂ 15 ਅਗਸਤ ਵਾਲੇ ਦਿਨ ਜਿਹੜੇ ਕਿਸਾਨ ਹੈ ਉਹਨਾਂ ਦਾ ਜਿਹੜਾ ਉਹਨਾਂ ਨੂੰ ਸਨਮਾਨਿਤ ਨਾ ਕੀਤਾ ਜਾਵੇ।
ਪੰਜਾਬ ਦੇ ਕਿਸਾਨ ਔਰ ਸਭ ਤੋਂ ਵੱਧ ਸਾਡੀ ਜਿਹੜੀ ਫਸਲ ਹੈ ਉਹ ਇਹਨਾਂ ਦੇ ਕੇਂਦਰੀ ਉਹਦੇ ਵਿੱਚ ਜਾਂਦੀ ਹੈ ਜੀ। ਆਹ ਬੰਬ ਚਲਾਏ ਨਾ ਜਿਹੜੇ ਜਿਹਨਾਂ ਦੀ ਡੇਟ ਲੰਘੀ ਹੋਈ ਆ, ਇਹ ਚੈੱਕ ਕਰੇ ਨਾ ਸਾਡੇ ਤੇ। ਦੇਖੋ ਆਪਣੇ ਸ਼ਹਿਰੀਆਂ ਤੇ ਕਿੱਡਾ ਘਿਨਾਉਣਾ ਜ਼ੁਲਮ ਕਰਿਆ ਇਹਨਾਂ। ਸਾਡੇ ਪੰਜ ਸੱਤ ਮੁੰਡਿਆਂ ਦੀਆਂ ਅੱਖਾਂ ਵੀ ਚਲੇ ਗਈਆਂ, ਨਕਾਰਾ ਹੋ ਗਏ, ਬਿਲਕੁਲ ਦਿਖਣ ਤੋਂ ਹਟ ਗਿਆ ਉਹਨੂੰ। ਤੇ ਇੱਕ ਮੁੰਡਾ ਸਾਡਾ ਹੋ ਗਿਆ, ਕਈਆਂ ਦੇ ਚੂਲੇ ਤੋੜਤੇ ਇਹਨਾਂ ਨੇ ਚੱਕ ਕੇ ਲਿਜਾ ਕੇ, ਕਈਆਂ ਦੇ ਮੂੰਹ ਦੇ ਜਬਾੜੇ ਤੋੜਤੇ, ਰੋਟੀ ਖਾਣ ਤੋਂ ਵਿਚਾਰੇ ਆਵਾਜ਼ਾਰ ਨੇ। ਆਹ ਕੁਛ ਇਹ ਆਪਣੇ ਸ਼ਹਿਰੀਆਂ ਨਾਲ ਕਰ ਰਹੇ ਨੇ।
ਨਾ ਮੋਦੀ ਨੇ ਤਾਂ ਕਮਾਲ ਹੀ ਕਰਤੀ। ਇਹ ਤਾਂ ਸਾਰੀਆਂ ਸਰਕਾਰਾਂ ਨਾਲੋਂ ਵੱਡਾ ਕਮੂਟ ਨਿਕਲ ਗਿਆ। ਜਿੰਨਾ ਵੀ ਆਖਿਆ ਜਾਵੇ ਉਹ ਨਿੰਦਣਯੋਗ ਉਨਾ ਹੀ ਥੋੜ੍ਹਾ। ਦੂਜੀ ਗੱਲ ਇਹ ਹੈ ਵੀ ਆਹ ਜਿਹੜੇ ਕਾਨੂੰਨ ਬਣਾਏ ਆ, ਮੈਂ ਇਹ ਪੱਤਰਕਾਰ ਨਾਲ ਗੱਲ ਵੀ ਕੀਤੀ ਸੀ ਵੀ ਜਿਹੜੇ ਕਾਨੂੰਨ ਬਣਾਦੇ ਆ ਵੀ 17 ਤੋਂ 18 ਸਾਲ ਤੱਕ ਮੋਟਰਸਾਈਕਲ ਨਹੀਂ ਚਲਾਉਣ ਦੇਣਾ, ਉਹਨਾਂ ਲੋਕਾਂ ਨੇ ਆਪਦੇ ਲਈ ਤਾਂ ਧਿਆਨ ਮਾਰ ਲਿਆ ਹੋਊਗਾ ਵੀ ਸਾਨੂੰ ਤਾਂ ਲੋੜ ਹੀ ਨਹੀਂ ਮੋਟਰਸਾਈਕਲ ਚਲਾਉਣ ਦੀ ਸਾਈਕਲ। ਉਹਨਾਂ ਲਈ ਨਹੀਂ ਧਿਆਨ ਮਾਰਿਆ ਜਿਨ੍ਹਾਂ ਦੇ ਇੱਕੋ ਇੱਕ ਜਵਾਕ ਹੁੰਦਾ 17 18 ਸਾਲ ਦਾ ਤੇ ਸਿਆਣਾ ਬੰਦਾ ਹੀ ਕੋਈ ਨਹੀਂ ਉੱਥੇ, ਬੁੜੀਆਂ ਹੁੰਦੀਆਂ। ਤੇ ਜੇ ਬੁੜੀ ਨੂੰ ਜਾਂ ਕਿਸੇ ਕੁੜੀ ਨੂੰ ਬੁਖਾਰ ਹੋ ਜੇ ਤੇ ਦਵਾ ਦਵਾਉਣ ਜਾਵੇ ਤੇ ਉਹ ਬਹਿ ਗਏ। ਮੈਂ ਕਹਿੰਦਾ ਪੈਸੇ ਉਗਰਾਹੁਣ ਦਾ ਢੰਗ ਬਣਾਇਆ। ਇਹ ਕਾਨੂੰਨ ਜਿਹੜੇ ਬਣਾਏ ਨਾ ਸਰਕਾਰ ਨੇ, ਪੈਸੇ ਇਕੱਠੇ ਕਰਨ ਦੀ ਬਾਬਤ ਬਣਾਏ ਆ, ਹੋਰ ਕੋਈ ਇਹਦੇ ਵਿੱਚ ਰੌਲਾ ਨਹੀਂ ਗਾ। ਇਹ ਸਰਾਸਰ ਅਸੀਂ ਇਹਦੀ ਨਿੰਦਿਆ ਕਰਦੇ ਆ ਤੇ ਲੋਕ ਮਾਰੂ ਨੀਤੀ ਇਹਨਾਂ ਦੀ। ਦੂਜੇ ਆ ਜਿਹੜੇ ਦੂਜੇ ਤਿੰਨ ਤਿੰਨ ਕਾਨੂੰਨ ਹੋਰ ਵੀ ਬਣਾਏ ਆ, ਉਹ ਵੀ ਜਨਤਾ ਦੇ ਬਹੁਤ ਉਲਟ ਜਾਂਦੇ ਆ ਤੇ ਅਸੀਂ ਉਹਦੀ ਵੀ ਪੁਰਜ਼ੋਰ ਨਿੰਦਿਆ ਕਰਦੇ ਆ ਵੀ ਹਟਾਏ ਜਾਣ। ਜੇ ਨਾ ਹਟਾਉਣਗੇ ਤਾਂ ਅਸੀਂ ਇਹਦੇ ਬਾਰੇ ਉਦੋਂ ਵੀ ਤਗੜਾ ਸੰਘਰਸ਼ ਕਰਾਂਗੇ।
ਅੱਜ ਦਾ ਜਿਹੜਾ ਤੁਹਾਡਾ ਇਕੱਠ ਹੋਇਆ,
ਅੱਜ ਦਾ ਇਕੱਠ ਜਿਹੜਾ ਇਹ ਹੈ ਵੀ ਸਾਡੇ ਤੇ ਆਹ ਵੇਖੋ ਗੋਲੀਆਂ ਚਲਾਈਆਂ ਗਈਆਂ, ਆਹ ਬੰਬ ਸਿੱਟੇ ਗਏ, ਤੁਹਾਡੇ ਕੋਲ ਹੈ, ਤੇ ਉਹਨਾਂ ਲੋਕਾਂ ਨੂੰ ਇਹ ਸਰਕਾਰ, ਮੋਦੀ ਸਰਕਾਰ ਸਨਮਾਨ ਕਰੀ ਜਾਂਦੀ ਹੈ। ਬੜੀ ਹਾਸੋਹੀਣੀ ਗੱਲ ਹੈ ਵੀ ਉਹ ਕਹਿੰਦੇ ਵੀ ਜਨਤਾ ਮਾਰ ਦਿਓ, ਉਹਨੂੰ ਪੁੱਛਣ ਵਾਲਾ ਬੁੱਚੜ ਨੂੰ ਜੇ ਜਨਤਾ ਹੀ ਮਰ ਗਈ, ਤੂੰ ਰਾਜ ਕਿਹਦੇ ਤੇ ਕਰੇਗਾ ਹੈ?
ਪੂਰੇ ਭਾਰਤ ਦੇ ਵਿੱਚ ਗੈਰ ਰਾਜਨੀਤਿਕ ਮੋਰਚਾ ਤੇ KKM ਵੱਲੋਂ ਜੋ ਕਾਲ ਦਿੱਤੀ ਗਈ ਸੀ ਬੀਜੇਪੀ ਸਰਕਾਰ ਖਿਲਾਫ, ਜਿਹੜਾ ਅਸੀਂ ਅੰਦੋਲਨ ਸਾਡਾ ਸ਼ੰਭੂ ਬਾਰਡਰ, ਟਿੱਕਰੀ ਬਾਰਡਰ ਤੇ ਡੱਬਵਾਲੀ ਬਾਰਡਰ ਤੇ ਲੱਗਿਆ ਹੋਇਆ ਹੈ, ਉਸ ਤੇ ਹਰਿਆਣਾ ਪ੍ਰਸ਼ਾਸਨ ਵੱਲੋਂ, ਹਰਿਆਣਾ ਪੁਲਿਸ ਵੱਲੋਂ ਜੋ ਤਸ਼ੱਦਦ ਢਾਇਆ ਗਿਆ, ਜੋ ਆ ਗ੍ਰਨੇਡ ਚਲਾਏ ਗਏ ਕਿਸਾਨਾਂ ਉੱਪਰ, ਪਲਾਸਟਿਕ ਵਾਲੀਆਂ ਗੋਲੀਆਂ ਚਲਾਈਆਂ ਗਈਆਂ ਤੇ ਕਈ ਕਿਸਾਨਾਂ ਦੀਆਂ ਉੱਥੇ ਅੱਖਾਂ ਵੀ ਗਈਆਂ ਏ ਤੇ ਕਈ ਆਪਣੇ ਸ਼ੁਭਕਰਨ ਦੀ ਜਿਹੜੀ ਮੌਤ ਹੋ ਗਈ ਮੁੰਡੇ ਦੀ, ਅਸਲੀ ਗੋਲੀ ਨਾਲ ਮੌਤ ਹੋਈ ਹੈ।
ਬੜੀ ਦੁੱਖ ਨਾਲ ਕਹਿਣਾ ਪੈਂਦਾ ਆਪਦੀ ਸਰਕਾਰ ਨੂੰ ਹੈ, ਭੁੱਖਾ ਮਰਦਾ ਤੈਨੂੰ ਰਾਜ ਤੇ ਬਾਤਾ ਤੇ ਤੂੰ ਜਨਤਾ ਨੂੰ ਮਾਰ ਤੇ ਤੁਰ ਗਿਆ। ਬਹੁਤ ਨਿੰਦਣਯੋਗ ਗੱਲ ਹੈ ਇਹ, ਇਹ ਨਹੀਂ ਹੋਣੀਆਂ ਚਾਹੀਦੀਆਂ। ਵਾਹਿਗੁਰੂ।
ਉਸ ਦੇ ਬਾਵਜੂਦ ਸਰਕਾਰ ਵੱਲੋਂ, ਹਰਿਆਣਾ ਸਰਕਾਰ ਵੱਲੋਂ ਜਿਹੜੇ ਉੱਥੇ ਪੁਲਿਸ ਅਫਸਰਾਂ ਨੂੰ ਰਾਸ਼ਟਰਪਤੀ ਅਵਾਰਡ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ ਕਿ ਕਿਸਾਨਾਂ ਉੱਪਰ ਤੁਸੀਂ ਇੰਨਾ ਤਸ਼ੱਦਦ ਢਾਇਆ, ਤੁਹਾਨੂੰ ਰਾਸ਼ਟਰਪਤੀ ਅਵਾਰਡ ਦੇਵਾਂਗੇ। ਕਿੰਨੀ ਬੇਵਕੂਫ ਹੈ ਸਰਕਾਰ ਦੀ, ਕਿੰਨੀ ਮਾੜੀ ਇਹ ਗਲਤੀ ਹੈ ਕਿ ਕਿਸਾਨਾਂ ਨੂੰ ਇੱਕ ਘੁਸਪੈਠੀਏ ਸਮਝਣਾ, ਕਿ ਪਾਕਿਸਤਾਨੀ ਸਮਝਣਾ ਕਿ ਬਾਰਡਰਾਂ ਤੇ ਜਿਵੇਂ ਆਪਾਂ ਘੁਸਪੈਠ ਪਾਕਿਸਤਾਨ ਨਾਲ ਕਰਦੇ ਹਾਂ, ਉਹ ਕਿਸਾਨਾਂ ਨਾਲ ਕਰਨਗੇ, ਵੀ ਉਹਨਾਂ ਨੂੰ ਅਵਾਰਡ ਦਿੱਤਾ ਜਾ ਰਿਹਾ। ਉਸ ਦੇ ਖਿਲਾਫ ਅਸੀਂ ਅੱਜ ਬੀਜੇਪੀ ਸਰਕਾਰ ਦਾ ਪੁਤਲਾ ਫੂਕ ਰਹੇ ਹਾਂ ਤੇ ਸਾਡੀ ਆਹ ਕਿਸਾਨਾਂ ਦਾ ਤੁਸੀਂ ਇਕੱਠ ਦੇਖ ਰਹੇ ਹੋ, ਇਸੇ ਰੋਸ ਵਜੋਂ ਇਹ ਅੱਜ ਕਿਸਾਨਾਂ ਦਾ ਇਕੱਠ ਹੋਇਆ। ਅਸੀਂ ਪੂਰੇ ਰੋਪੜ ਦੇ ਵਿੱਚ ਸਾਰਿਆਂ ਨੂੰ, ਆਵਾਮ ਨੂੰ ਦੱਸਣਾ ਚਾਹੁੰਦੇ ਹਾਂ ਪੂਰੇ ਭਾਰਤ ਦੇ ਕਿ ਇਹ ਬੀਜੇਪੀ ਸਰਕਾਰ ਜੋ ਕਿਸਾਨਾਂ ਨਾਲ ਕਰ ਰਹੀ ਹੈ, ਗਲਤ ਕਰ ਰਹੀ ਹੈ। ਕਿਸਾਨਾਂ ਦਾ ਜੋ ਹੱਕ ਮੰਗਣਾ ਬਿਲਕੁਲ ਜਾਇਜ਼ ਹੈ। ਜੋ ਬਾਰਡਰਾਂ ਤੇ ਮੋਰਚਾ ਲੱਗਿਆ ਹੈ, ਇੱਕ ਤਾਂ ਲਖੀਮਪੁਰ ਖੀਰੀ ਵਾਲਾ ਮਸਲਾ ਹੈ ਜਿਹੜਾ, ਉਹ ਹੱਲ ਕਰਵਾਉਣ ਲਈ, ਤੇ ਕਿਸਾਨਾਂ ਦਾ ਜੋ ਪਹਿਲਾਂ ਉਹਨਾਂ ਨੇ MSP ਦੇਣ ਦੀ ਗਰੰਟੀ ਕਾਨੂੰਨ ਬਣਾਇਆ ਸੀ, ਉਹਨੂੰ ਹੱਲ ਕਰਾਉਣ ਲਈ ਮੋਰਚਾ ਲੱਗਿਆ ਹੋਇਆ ਹੈ। ਕਿਸਾਨਾਂ ਨੂੰ ਘੁਸਪੈਠੀਏ ਨਾ ਸਮਝੇ ਸਰਕਾਰ, ਇਸ ਰੋਸ ਵਜੋਂ ਅੱਜ ਅਸੀਂ ਪੁਤਲਾ ਫੂਕ ਰਹੇ ਹਾਂ ਬੀਜੇਪੀ ਸਰਕਾਰ ਦਾ ਤੇ ਸਾਰੇ ਇਸ ਕਰਕੇ ਇਕੱਠੇ ਹੋਏ ਨੇ।
ਸਰਕਾਰ ਭਾਜਪਾ ਦੀ ਹੈ ਜੀ, ਇਹ ਕੱਲਾ ਕਿਸਾਨਾਂ ਨੂੰ ਨਹੀਂ ਇਹ ਅਹਿਸਾਸ ਕਰਾ ਰਹੀ, ਇਹ ਕੱਲੀ ਕਿਸਾਨਾਂ ਦੇ ਜ਼ਖਮਾਂ ਤੇ ਨੂਣ ਨਹੀਂ ਛਿੜਕ ਰਹੀ, ਇਹ ਸਾਰੇ ਪੰਜਾਬੀਆਂ ਨੂੰ ਅਹਿਸਾਸ ਕਰਾ ਰਹੀ ਹੈ ਕਿ ਅਸੀਂ ਹਿੰਦੂ ਰਾਸ਼ਟਰ ਬਣਾਉਣਾ ਹੈ, ਤੁਸੀਂ ਸਾਤੋਂ ਬਾਹਰ ਹੋ ਜਾਓ। ਦੇਖੋ, ਇੱਕ ਕਿਸਾਨ ਜਿਹੜਾ ਸਾਰੇ ਹਿੰਦੁਸਤਾਨ ਦਾ ਢਿੱਡ ਭਰਦਾ ਹੈ, ਉਹ ਆਪਣੀਆਂ ਮੰਗਾਂ ਸੰਬੰਧੀ ਗੱਲ ਕਰਨ ਲਈ ਕੇਂਦਰ ਨਾਲ ਉਹ ਦਿੱਲੀ ਜਾ ਰਿਹਾ ਹੈ। ਉਹਨੂੰ ਰੋਕਣ ਵਾਸਤੇ ਜਦੋਂ ਉਹਨੇ ਅਨਾਉਂਸ ਕਰਤੀ ਹਫ਼ਤਾ ਪਹਿਲਾਂ ਇਹ ਕਾਲੇ, ਜਦੋਂ ਇਹ ਦੇਸ਼ ਭੁੱਖਾ ਮਰ ਰਿਹਾ ਸੀ, ਸਾਡੀ ਮਿੰਨਤ ਕਰੀ ਆ ਕੇ ਲਾਲ ਬਹਾਦਰ ਸ਼ਾਸਤਰੀ ਨੇ, ਉਦੋਂ ਅਸੀਂ ਇਹਦਾ ਢਿੱਡ ਭਰਿਆ ਇਸ ਆਪਣੇ ਦੇਸ਼ ਦਾ। ਫਿਰ ਅਸੀਂ ਆਪਣਾ ਦੇਸ਼ ਸਮਝ ਕੇ ਸਰਹੱਦਾਂ ਤੇ ਸਾਡੇ ਨੌਜਵਾਨ ਸ਼ਹੀਦ ਹੁੰਦੇ ਨੇ। ਰੋਜ਼ਾਨਾ ਪੰਜਾਬੀਆਂ ਦੀਆਂ ਲਾਸ਼ਾਂ ਆਉਂਦੀਆਂ ਤਿਰੰਗੇ ਵਿੱਢ ਕੇ, ਹੋਰ ਕਿਸੇ ਵੀ ਮਤਲਬ ਹਿੰਦੂ ਜਾਤੀ ਦੀਆਂ ਲਾਸ਼ਾਂ ਨਹੀਂ ਇੰਨੀਆਂ ਆਉਂਦੀਆਂ ਜਿੰਨੀਆਂ ਸਾਡੇ ਪੰਜਾਬ ਦੀਆਂ ਆਉਂਦੀਆਂ। ਫਿਰ ਸਾਡੇ ਨਾਲ ਇਹ ਦੂਜੇ ਸ਼ਹਿਰੀਆਂ ਵਾਲਾ ਵਿਹਾਰ ਕਿਉਂ? ਕਿਉਂ ਸਾਨੂੰ ਹੋਰ ਦੇਸ਼ ਦੇ ਬਾਸ਼ਿੰਦੇ ਸਮਝ ਕੇ ਸਾਨੂੰ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ? ਅਗਰ ਇਹਨਾਂ ਨੂੰ ਅਸੀਂ ਨਹੀਂ ਚੰਗੇ ਲੱਗਦੇ, ਜਿਵੇਂ ਬਾਹਰ ਮਰਦਮਸ਼ੁਮਾਰੀ ਦੇ ਆਧਾਰ ਤੇ ਅਲੱਗ ਦੇਸ਼ ਬਣਦੇ ਨੇ, ਸਾਨੂੰ ਦੇਸ਼ ਅਲੱਗ ਬਣਾਉਣ।
ਸਾਡਾ ਬੱਚਾ ਸ਼ੁਭਕਰਨ ਇਹਨਾਂ ਦੀ ਪੁਲਿਸ ਦੀ ਗੋਲੀ ਨਾਲ ਮਰਿਆ। ਇਹ ਅਣਪਛਾਤੀ ਪੁਲਿਸ, ਪੰਜਾਬ ਸਰਕਾਰ ਨੇ ਜੋ ਪਰਚਾ ਦਰਜ ਕਰਿਆ, ਅਣਪਛਾਤੀ ਪੁਲਿਸ ਤੇ ਕਰਿਆ। ਸ਼ਰਮ ਨਹੀਂ ਆਉਂਦੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ, ਜਿਹੜੇ ਇੱਕ ਪੰਜਾਬੀ ਦਾ ਕਤਲ ਕਰਿਆ ਹੋਵੇ ਪੁਲਿਸ ਨੇ ਹਰਿਆਣੇ ਦੀ ਨੇ, ਤੇ ਅਣਪਛਾਤੀ ਪੁਲਿਸ ਦਸਾਈ ਜਾਵੇ, ਜਿਵੇਂ ਅਕਾਲੀ ਦਲ ਨੇ ਆਪਣੀ ਸਰਕਾਰ ਦੇ ਟਾਈਮ ਦੋ ਸਿੱਖਾਂ ਦੇ ਕਤਲ ਤੋਂ ਬਾਅਦ ਅਣਪਛਾਤੀ ਪੁਲਿਸ ਦੱਸੀ ਸੀ। ਸੋ ਜਿਹੜਾ ਅੱਜ ਦਾ ਸਾਡਾ ਇਹ ਰੋਸ ਹੈ, ਉਸ ਬੱਚੇ ਨੂੰ ਸ਼ਰਧਾਂਜਲੀ ਹੈ। ਉਸ ਬੱਚੇ ਦੇ ਖਿਲਾਫ ਜਿਹੜੇ ਪੁਲਿਸ ਵਾਲਿਆਂ ਨੇ ਗੋਲੀਆਂ ਚਲਾਈਆਂ, ਉਹਨਾਂ ਨੂੰ ਇਹ ਸਰਕਾਰ ਹੁਣ ਇਨਾਮ ਦੇਣ ਲੱਗੀ ਹੈ। ਇਨਾਮ ਉੱਥੇ ਹੁੰਦੇ ਨੇ ਜਿੱਥੇ ਸਾਹਮਣੇ ਤੋਂ ਵੀ ਗੋਲੀ ਆਉਂਦੀ ਹੋਵੇ। ਜੇ ਇਹਨਾਂ ਦੇ ਬੰਦੇ ਲੜਨ ਪਾਕਿਸਤਾਨ ਨਾਲ ਜਾਂ ਚੀਨ ਨਾਲ, ਜਿੱਤ ਪ੍ਰਾਪਤ ਕਰਨ ਚੀਨ ਦੇ ਖਿਲਾਫ ਉਹ, ਫਿਰ ਅਸੀਂ ਨਹੀਂ ਇਤਰਾਜ਼ ਕਰਦੇ, ਉਹਨਾਂ ਨੂੰ ਇਨਾਮ ਦੇਣ। ਇੱਕ ਪਾਸੇ ਨਿਹੱਥੇ ਇਹਨਾਂ ਦੇ ਦੇਸ਼ ਦੇ ਸ਼ਹਿਰੀ ਬੈਠੇ ਨੇ, ਉਹਨਾਂ ਤੇ ਗੋਲੀਆਂ ਚਲਾਈਆਂ ਜਾ ਰਹੀਆਂ, ਉਹ ਸ਼ਹਿਰੀ ਦਾ ਕਤਲ ਹੋ ਜਾਂਦਾ ਹੈ, ਉਸ ਨੂੰ ਇਨਾਮ ਦੇਣ ਵਾਸਤੇ ਰਾਸ਼ਟਰਪਤੀ ਅਪੀਲ ਕਰ ਰਹੇ ਹਨ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਆਪਣੇ ਦੇਸ਼ ਦੇ ਸ਼ਹਿਰੀਆਂ ਨੂੰ ਮਰਵਾ ਕੇ, ਨਿਹੱਥੇ ਸ਼ਹਿਰੀਆਂ ਨੂੰ ਮਰਵਾ ਕੇ ਆਪਣੀ ਪੁਲਿਸ ਤੋਂ ਫਿਰ ਉਹ ਇਨਾਮ ਦੇ ਆਉਂਦੇ ਨੇ। ਇਹਦਾ ਮਤਲਬ ਫਿਰ ਸਾਨੂੰ ਅਲੱਗ ਕਰਦੇ ਨੇ ਇਹ। ਇਹਨਾਂ ਦੇ ਮਨ 'ਚ ਇਹ ਹੈ ਵੀ ਸਾਡਾ ਹਿੰਦੂ ਰਾਸ਼ਟਰ ਤਾਂ ਬਣੂਗਾ ਜੇ ਪੰਜਾਬ ਵਿੱਚ ਨਹੀਂ ਹੋਊਗਾ, ਕਿਉਂਕਿ ਇਤਰਾਜ਼ ਇਹ ਪੰਜਾਬ ਕਰਦਾ। ਐਮਐਸਪੀ ਵਾਸਤੇ ਪਹਿਲਾਂ ਮੋਰਚਾ ਸ਼ੁਰੂ ਹੋਇਆ ਤਾਂ ਪੰਜਾਬ ਤੋਂ ਹੋਇਆ, ਹੁਣ ਮੋਰਚਾ ਸ਼ੁਰੂ ਹੋਇਆ ਤਾਂ ਪੰਜਾਬ ਤੋਂ ਹੋਇਆ। ਕੋਈ ਜ਼ਿਆਦਤੀ ਕਰਦੀ ਆ ਕੇਂਦਰ ਸਰਕਾਰ ਤਾਂ ਪੰਜਾਬ ਤੋਂ ਸ਼ੁਰੂ ਹੁੰਦਾ ਉਹ, ਉਹਦੇ ਖਿਲਾਫ ਕੋਈ ਮੋਰਚਾ ਹੁੰਦਾ। ਖਾਸ ਤੌਰ ਤੇ ਪੰਜਾਬੀ ਸਿੱਖ ਕਰਦੇ ਨੇ ਮੋਰਚਾ ਸ਼ੁਰੂ। ਸੋ ਮੇਰੀ ਕੇਂਦਰ ਸਰਕਾਰ ਨੂੰ ਬੇਨਤੀ ਆ ਵੀ ਇਹੋ ਜਿਹੇ ਗਲਤ ਕੰਮ ਨਾ ਕਰਿਓ ਪੰਜਾਬ ਦੇ ਖਿਲਾਫ। ਇਹ ਨਾ ਹੋਵੇ ਕਿ ਜਿਵੇਂ ਦੂਜੇ ਆਪਣੇ ਸੂਬੇ ਮੰਗ ਰਹੇ ਆ ਅਲੱਗ ਹੋਣ ਦੀਆਂ ਮੰਗਾਂ, ਇੱਥੇ ਵੀ ਅਲੱਗ ਹੋਣ ਦੀ ਮੰਗ ਕੋਈ ਉੱਠ ਖੜ੍ਹੇ, ਫਿਰ ਇਹਨਾਂ ਤੋਂ ਸੰਭਾਲਿਆ ਨਹੀਂ ਜਾਣਾ। ਅੱਜ ਅਸੀਂ ਉਸ ਆਪਣੇ ਬੱਚੇ ਨੂੰ ਸ਼ਰਧਾਂਜਲੀ ਵੀ ਦੇ ਰਹੇ ਹਾਂ। ਅੱਜ ਅਸੀਂ ਉਸ ਬੱਚੇ ਨੂੰ ਜਿਹੜਾ ਇਨਾਮ ਦੇਣਾ ਹੈ, ਰੋਸ ਵਜੋਂ ਅੱਜ ਕੇਂਦਰ ਸਰਕਾਰ ਦਾ ਅਸੀਂ ਪੁਤਲਾ ਹੀ ਫੂਕ ਰਹੇ ਹਾਂ। ਉਹ ਬੰਬ ਸਾਡੇ ਤੇ, ਇਹਨਾਂ ਨੂੰ ਕਹਿੰਦੇ ਨੇ ਜੀ ਇਹ ਭਾਰਤ ਦਾ ਢਿੱਡ ਭਰਦੇ ਨੇ। ਇੱਕ ਪਾਸੇ ਇਹ ਗੱਲ ਕਹਿੰਦੇ ਨੇ ਕਿ ਭਾਰਤ ਦੀ ਸਾਰੀ ਜਨਤਾ ਢਿੱਡ ਭਰਦੇ ਨੇ ਪੰਜਾਬ ਦੇ ਕਿਸਾਨ, ਔਰ ਸਭ ਤੋਂ ਵੱਧ ਸਾਡੀ ਜਿਹੜੀ ਫਸਲ ਹੈ ਉਹ ਇਹਨਾਂ ਦੇ ਕੇਂਦਰੀ ਉਹਦੇ ਵਿੱਚ ਜਾਂਦੀ ਹੈ ਜੀ। ਆਹ ਬੰਬ ਚਲਾਏ ਨੇ ਜਿਹੜੇ, ਜਿਹਨਾਂ ਦੀ ਡੇਟ ਲੰਘੀ ਹੋਈ ਹੈ, ਇਹ ਚੈੱਕ ਕਰੇ ਨਾ ਸਾਡੇ ਤੇ। ਦੇਖੋ ਆਪਣੇ ਸ਼ਹਿਰੀਆਂ ਤੇ ਕਿੱਡਾ ਘਿਨਾਉਣਾ ਜ਼ੁਲਮ ਕਰਿਆ ਇਹਨਾਂ। ਸਾਡੇ ਪੰਜ ਸੱਤ ਮੁੰਡਿਆਂ ਦੀਆਂ ਅੱਖਾਂ ਵੀ ਚਲੇ ਗਈਆਂ, ਨਕਾਰਾ ਹੋ ਗਏ, ਬਿਲਕੁਲ ਦਿਖਣ ਤੋਂ ਹਟ ਗਿਆ ਉਹਨੂੰ। ਤੇ ਇੱਕ ਮੁੰਡਾ ਸਾਡਾ ਹੋ ਗਿਆ, ਕਈਆਂ ਦੇ ਚੂਲੇ ਤੋੜ ਤੇ ਇਹਨਾਂ ਨੇ ਚੱਕ ਕੇ ਲਿਜਾ ਕੇ, ਕਈਆਂ ਦੇ ਮੂੰਹ ਦੇ ਜਬਾੜੇ ਤੋੜ ਤੇ, ਰੋਟੀ ਖਾਣ ਤੋਂ ਵਿਚਾਰੇ ਆਵਾਜ਼ਾਰ ਨੇ। ਆਹ ਕੁਛ ਇਹ ਆਪਣੇ ਸ਼ਹਿਰੀਆਂ ਨਾਲ ਕਰ ਰਹੇ ਨੇ।
ਭਾਈ ਜਾਣਾ ਨਹੀਂ ਸਾਰਿਆਂ ਨੇ, ਉੱਧਰ ਨੂੰ ਆ ਜਾਓ। ਸਾਰੇ ਆ ਜਾਓ ਬਾਈ। ਆ ਜਾਓ, 10 ਮਿੰਟ ਲਾਉਣੇ ਆਪਾਂ, ਆ ਜਾਓ।